ਜਦੋਂ ਖਾੜਕੂ ਸਿੰਘਾਂ ਨੇ ਮਾਰਿਆ ਮੁਲਕ ਦਾ ਸਭ ਤੋਂ ਵੱਡਾ ਡਾਕਾ। ਅੱਜ ਆਪਾਂ ਗੱਲ ਕਰਾਂਗੇ ਉਸੇ ਵਾਰਦਾਤ ਦੀ। ਲਿਮਕਾ ਬੁੱਕ ਆਫ ਵਰਲਡ ਰਿਕਾਰਡਸ ਵਿੱਚ ਨਾਮ ਦਰਜ ਕਰਾਉਣ ਵਾਲੀ ਇਹ ਇੰਨੀ ਵੱਡੀ ਵਾਰਦਾਤ ਸੀ ਕਿ ਸਿੰਘ ਬੈਂਕ ਚੋਂ ਨੋਟਾਂ ਦੇ ਵੱਡੇ ਵੱਡੇ ਬੋਰਿਆਂ ਦਾ ਟਰੱਕ ਭਰ ਕੇ ਬਾਜ਼ਾਰ ਵਿੱਚ ਨੋਟਾਂ ਦਾ ਮੀਂਹ ਵਰਾਉਂਦੇ ਹੋਏ ਹਵਾ ਵਿੱਚ ਛੂ ਮੰਤਰ ਹੋ ਗਏ। ਤੇ ਸਭ ਤੋਂ ਵੱਡੀ ਗੱਲ, ਇਸ ਡਾਕੇ ਦੀ ਪਲਾਨਿੰਗ ਤੇ ਪਲਾਨਿੰਗ ਨੂੰ ਅੰਜਾਮ ਇੰਨੇ ਦਿਮਾਗੀ ਤਰੀਕੇ ਨਾਲ ਦਿੱਤਾ ਗਿਆ ਸੀ ਕਿ ਇੱਕ ਗੋਲੀ ਤੱਕ ਚਲਾਉਣ ਦੀ ਲੋੜ ਨਹੀਂ ਪਈ। ਤੇ ਇੱਕ ਹੋਰ ਬੜਾ ਹੀ ਇੰਟਰਸਟਿੰਗ ਵਾਕਾ, ਆਪਣੀ ਜਾਨ ਤੇ ਖੇਡ ਕੇ ਡਾਕਾ ਮਾਰਨ ਵਾਲੇ ਸਿੰਘਾਂ ਨੂੰ ਤਾਂ ਪੁਲਿਸ ਨੇ ਸਲਾਖਾਂ ਦੇ ਪਿੱਛੇ ਤੁੰਨ ਦਿੱਤਾ, ਪਰ ਇਸ ਪੈਸੇ ਦੇ ਦਮ ਤੇ ਇੱਕ ਹੋਰ ਬੰਦਾ ਅੱਜ ਅਰਬਾਂ ਦਾ ਮਾਲਕ ਬਣ ਬੈਠਾ ਹੈ, ਜਿਹਦਾ ਇਸ ਵਾਰਦਾਤ ਨਾਲ ਤਾਂ ਕੋਈ ਲੈਣਾ ਦੇਣਾ ਹੀ ਨਹੀਂ ਸੀ। ਆਖਰ ਕੌਣ ਸੀ ਉਹ ਬੰਦਾ, ਕਿਵੇਂ ਵਾਪਰੀ ਇਹ ਸਾਰੀ ਵਾਰਦਾਤ ਤੇ ਕੌਣ-ਕੌਣ ਸ਼ਾਮਲ ਸੀ ਇਸ ਵਿੱਚ, ਜਾਣਾਂਗੇ ਸਭ ਕੁਝ ਇਸ ਵੀਡੀਓ ਵਿੱਚ। ਪਰ ਅੱਗੇ ਵਧਣ ਤੋਂ ਪਹਿਲਾਂ ਸਿੱਖ ਇਤਿਹਾਸ ਨਾਲ ਜੁੜੇ ਸ਼ਾਨਦਾਰ ਵੀਡੀਓਜ਼ ਵੇਖਣ ਲਈ ਸਕਸੈਸ ਦਾ ਰਾਹ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ।